ਜਿਸ ਤਰ੍ਹਾਂ ਪਾਤਸ਼ਾਹ ਨੇ ਆਰਤੀ ਬਾਰੇ ਦੱਸਿਆ ਸੀ ਨਾ, ਜਦ ਜਗਨਨਾਥਪੁਰੀ ਵਿੱਚ ਗਏ ਤੇ ਆਰਤੀ ਕਰ ਰਹੇ ਸੀ ਜਗਨਨਾਥ ਮੰਦਰ ਵਿੱਚ ਪੰਡਤ ਲੋਕ, ਤੇ ਗੁਰੂ ਨਾਨਕ ਦੇਵ ਜੀ ਪਿੱਛੇ ਖੜੇ ਰਹੇ। ਤੇ ਜਦੋਂ ਆਰਤੀ ਸਮਾਪਤ ਹੋਈ ਤੇ ਉਹ ਪੰਡੇ ਕਹਿਣ ਲੱਗੇ ਜਗਨਨਾਥਪੁਰੀ ਮੰਦਰ ਦੇ, ਕਹਿੰਦੇ ਵੀ ਤੁਸੀਂ ਆਰਤੀ ਨਹੀਂ ਕੀਤੀ, ਤੁਸੀਂ ਵੀ ਤਾਂ ਸਾਧੂ ਲੱਗਦੇ ਹੋ ਸਾਨੂੰ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਅਸੀਂ ਤਾਂ ਆਰਤੀ ਵੇਖਦੇ ਹੁੰਨੇ ਆ, ਤੇ ਨਾਲੇ ਤੁਸੀਂ ਕਿਹਦੀ ਆਰਤੀ ਕਰਦੇ ਸੀ? ਕਹਿੰਦੇ ਅਸੀਂ ਪਰਮੇਸ਼ਰ ਦੀ, ਜਗਨਨਾਥ ਦੀ। ਤੇ ਜਗਨਨਾਥ ਕਿੱਥੇ ਆ? ਦੇਖੋ ਨਾ ਫੋਟੋ ਉਹਨਾਂ ਦੀ ਹੈ। ਕਹਿੰਦੇ ਫੋਟੋ ਨਹੀਂ, ਉਹ ਆਪ ਕਿੱਥੇ ਹੈ? ਕਹਿੰਦੇ ਉਹ ਤਾਂ ਪਤਾ ਨਹੀਂ। ਤੇ ਨਾਲੇ ਤੁਸੀਂ ਕਿਹੜੀ ਆਰਤੀ ਵੇਖਦੇ ਹੋ? ਤੇ ਪਾਤਸ਼ਾਹ ਨੇ ਉੱਥੇ ਫਿਰ ਧਨਾਸਰੀ ਮਹੱਲਾ ਪਹਿਲਾ ਆਰਤੀ ਵਾਲਾ ਸ਼ਬਦ ਗਾਇਆ। ਗਗਨ ਮੈਂ ਥਾਲ ਰਵ ਚੰਦ ਦੀਪਕ ਬਣੇ, ਤਾਰਕਾ ਮੰਡਲ ਜਨਕ ਮੋਤੀ, ਧੂਪ ਮਲਿਆਨ ਲੋ ਪਵਨ ਚਵਰੋ ਕਰੈ, ਸਗਲ ਬਨਰਾਜ ਫੁਲੰਤ ਜੋਤੀ। ਕੈਸੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ। ਤਾਂ ਗੁਰੂ ਪਿਆਰਿਓ, ਫਿਰ ਉਹਨਾਂ ਪੰਡਿਆਂ ਨੇ ਕਿਹਾ ਕਿ ਮੰਨਿਆ ਚਲੋ ਇਹ ਆਰਤੀ ਆ ਕਿ ਆਕਾਸ਼ ਥਾਲ ਹੈ, ਚੰਦਰਮਾ ਸੂਰਜ ਦੋ ਦੀਵੇ ਹੈ ਜੋ 24 ਘੰਟੇ ਆਰਤੀ ਚੱਲਦੀ ਹੈ, ਵਿੱਚ ਤਾਰੇ ਰੱਖੇ ਆ ਮੋਤੀਆਂ ਵਾਂਗੂ, ਔਰ ਇਹ ਉਹਦੀ ਆਰਤੀ ਹੋ ਰਹੀ ਹੈ। ਹਵਾ ਜਿਹੜੀ ਹੈ ਚੌਰ ਕਰ ਰਹੀ ਹੈ, ਹਿਮਾਲਿਆ ਪਰਬਤ ਵੱਲ ਚੰਦਨ ਦੇ ਦਰਖਤ ਹੈ, ਉਧਰੋਂ ਖੁਸ਼ਬੂ ਆ ਰਹੀ ਹੈ। ਇਹ ਬਨਸਪਤੀ ਆਪਣੇ ਫੁੱਲ ਪੈਦਾ ਕਰਕੇ ਉਸ ਪਰਮੇਸ਼ਰ ਤੋਂ ਵਾਰ ਰਹੀ ਹੈ। ਮੰਨਿਆ ਜਿਹਦੀ ਆਰਤੀ ਉਹ ਕਿੱਥੇ ਹੈ? ਤੇ ਪਾਤਸ਼ਾਹ ਕਹਿੰਦੇ ਸਾਰੀ ਸ੍ਰਿਸ਼ਟੀ ਦੇ ਵਿੱਚ ਹੀ ਰਮਿਆ ਹੋਇਆ, ਕੁਦਰਤ ਕਰਕੇ ਵਸਿਆ ਸੋਏ, ਵਖਤ ਵਿਚਾਰੀ ਸੋ ਬੰਦਾ ਹੋਏ। ਸਹਿਸ ਤਵ ਨੈਣ, ਇਹ ਹਜ਼ਾਰਾਂ ਅੱਖਾਂ ਉਸੇ ਦੀਆਂ, ਉਹਦੀ ਆਪਣੀ ਕੋਈ ਅੱਖ ਨਹੀਂ। ਜੇ ਉਹ ਇੱਕ ਹੁੰਦਾ ਜਾਂ ਤਾਂ ਫਿਰ ਇੱਥੇ ਹੁੰਦਾ ਜਾਂ ਉੱਥੇ ਹੁੰਦਾ, ਫਿਰ ਤਾਂ ਇੱਕ ਥਾਂ ਤੇ ਹੁੰਦਾ। ਉਸ ਇੱਕ ਨੇ ਅਨੇਕਾਂ ਰੂਪ ਧਾਰ ਲਏ ਭਾਈ, ਏਕ ਹੈ ਅਨੇਕ ਹੈ ਅਨੇਕ ਹੈ ਫਿਰ ਏਕ ਹੈ। ਸਹਿਸ ਤਵ ਨੈਣ ਨਨ ਨੈਣ ਹੈ ਤੋਹੇ ਕੋ ਸਹਿਸ ਮੂਰਤ ਨਨਾ ਏਕ ਤੋਹੀ। ਸਹਿਸ ਪਦ ਬਿਮਲਨ ਏਕ ਪਦ ਗੰਧ ਬਿਨਾ, ਨੱਕ ਤੋਂ ਬਗੈਰ। ਗੰਧ ਕਹਿੰਦੀ ਹੈ ਖੁਸ਼ਬੂ ਨੂੰ, ਨੱਕ ਦਾ ਪਾਲਟ। ਤਾਂ ਗੰਧ ਬਿਨਾ ਸਹਿਸ ਤਵ ਗੰਧ, ਉਸ ਦਾ ਆਪਣਾ ਕੋਈ ਨੱਕ ਨਹੀਂ, ਉਹ ਨਾਨਕ ਹੈ, ਨੱਕ ਤੋਂ ਬਗੈਰ ਹੈ। ਇਹ ਸਾਰੇ ਨੱਕਾਂ ਰਾਹੀਂ ਖੁਸ਼ਬੂ ਉਹ ਹੀ ਲੈਂਦਾ ਜਿਹੜਾ ਸਭ ਦੇ ਅੰਦਰ ਬੈਠਾ। ਗੰਧ ਬਿਨਾ ਸਹਿਸ ਤਵ ਗੰਧ ਇਵ ਚਲਤ ਮੋਹੀ, ਤੇਰੀਆਂ ਇਹਨਾਂ ਚਾਲਾਂ ਨੇ, ਭਾਵ ਇਹਨਾਂ ਕੌਤਕਾਂ ਨੇ ਮੈਨੂੰ ਮੋਹ ਲਿਆ। ਗੁਰੂ ਨਾਨਕ ਦੇਵ ਜੀ ਪੰਡਿਆਂ ਨਾਲ ਗੱਲ ਕਰਦੇ ਕਰਦੇ ਪਰਮੇਸ਼ਰ ਦੇ ਵੱਲ ਸੰਬੋਧਨ ਹੋ ਗਏ, ਤੇਰੇ ਇਹਨਾਂ ਕੌਤਕਾਂ ਨੇ ਮੈਨੂੰ ਮੋਹ ਲਿਆ।
ਇਵ ਚਲਤ ਮੋਹੀ ਸਭ ਮਹਿ ਜੋਤ ਜੋਤ ਹੈ ਸੋਏ। ਇਹ ਸ੍ਰਿਸ਼ਟੀ ਦੇ ਜੀਵਾਂ ਦੇ ਵਿੱਚ ਹੀ ਉਹ ਬੈਠ ਕੇ ਸਾਰੇ ਕੌਤਕ ਕਰ ਰਿਹਾ ਹੈ। ਤਿਸ ਦੈ ਚਾਨਣ ਸਭ ਮਹਿ ਚਾਨਣ ਹੋਏ। ਉਸ ਦਾ ਗਿਆਨ ਹੈ ਜਿਹੜਾ, ਉਹ ਗਿਆਨ ਹੀ ਸਾਡੇ ਸਾਰਿਆਂ ਵਿੱਚ ਗਿਆਨ ਰੂਪੀ ਚਾਨਣ ਹੈ। ਇੱਥੇ ਚਾਨਣ ਸੂਰਜ ਦਾ ਜਾਂ ਚੰਦਰਮਾ ਦਾ ਨਹੀਂ ਹੈਗਾ, ਨਾ ਟਿਊਬ ਦਾ, ਨਾ ਬੱਲਬ ਦਾ। ਇੱਥੇ ਚਾਨਣ ਦਾ ਮਤਲਬ ਹੈ ਗਿਆਨ। ਕੀੜੀ ਨੂੰ ਵੀ ਗਿਆਨ ਹੈ ਕਿ ਸਾਡੇ ਆਂਡੇ ਨਾ ਖਰਾਬ ਹੋ ਜਾਣ। ਬਾਰਿਸ਼ਾਂ ਵਿੱਚ ਉਹ ਧਰਤੀ ਵਿੱਚੋਂ ਆਪਣੇ ਛੋਟੇ ਛੋਟੇ ਆਂਡੇ ਕੱਢ ਕੇ ਬਾਹਰ ਲੈ ਆਉਂਦੀਆਂ। ਔਰ ਚਿੜੀ ਨੂੰ ਵੀ ਗਿਆਨ ਹੈ ਕਿ ਮੈਂ ਆਪਣੇ ਬੱਚੇ ਨੂੰ ਦਾਣਾ ਕਣਕ ਦਾ ਖਵਾਉਣਾ ਹੈ ਤੇ ਉਹ ਪੀਸ ਕੇ ਖਵਾਉਣਾ ਹੈ, ਸਾਬਤਾ ਮੂੰਹ 'ਚ ਨਹੀਂ ਪਾਉਂਦੀ। ਉਹਨੂੰ ਪਤਾ ਹੈ ਕਿ ਚੱਬ ਨਹੀਂ ਸਕਦਾ ਹਲੇ। ਉਹ ਕਿਹੜੇ ਸਕੂਲ 'ਚ ਪੜ੍ਹ ਕੇ ਆਈ ਆ? ਕਹੋ ਸਤਨਾਮ। ਸਭ ਮਹਿ ਜੋਤ ਜੋਤ ਹੈ ਸੋਏ। ਇਹ ਹੈ ਗਿਆਨ ਰੂਪੀ, ਪ੍ਰਕਾਸ਼ ਰੂਪੀ ਗਿਆਨ ਗੁਰ ਪਿਆਰੇ। ਤਾਂ ਤਿਸ ਦੈ ਚਾਨਣ ਸਭ ਮਹਿ ਚਾਨਣ ਹੋਏ, ਉਹਦਾ ਇਹ ਗਿਆਨ ਹੀ ਸਾਰਿਆਂ ਵਿੱਚ ਗਿਆਨ ਹੈ ਲੋੜ ਮੁਤਾਬਕ, ਜਿੰਨਾ ਕੁ ਹੈ ਚਾਹੀਦਾ। ਜਿੰਨਾ ਕੁ ਪਸ਼ੂ ਨੂੰ ਚਾਹੀਦਾ ਉਹਨੂੰ ਓਨਾ ਕੁ ਦਿੱਤਾ, ਜਿੰਨਾ ਪੰਛੀ ਨੂੰ ਚਾਹੀਦਾ ਉਹਨੂੰ ਓਨਾ ਕੁ ਦਿੱਤਾ, ਜਿੰਨਾ ਕੁ ਮਨੁੱਖ ਨੂੰ ਚਾਹੀਦਾ ਇਹਨੂੰ ਤਾਂ ਬੇਅੰਤ ਹੀ ਦੇ ਦਿੱਤਾ। ਜਿੰਨਾ ਅਸੀਂ ਡਿਵੈਲਪ ਕਰ ਲਾਂਗੇ ਓਨਾ ਗਿਆਨ 'ਚ ਵਾਧਾ ਹੁੰਦਾ ਜਾਊਗਾ। ਜੈਸਾ ਸੇਵੈ ਤੈਸਾ ਹੋਏ, ਜਿਹੋ ਜਿਹਾ ਸੋਚੋਗੇ ਤੁਸੀਂ ਉਹੋ ਜਿਹੇ ਬਣਦੇ ਜਾਓਗੇ। ਤਾਂ ਇਸ ਤਰ੍ਹਾਂ ਇਹ ਹੈ ਜੋਤ। ਜੋਤ ਦਾ ਮਤਲਬ ਗਿਆਨ ਹੈ, ਜਿਹੜਾ ਗੁਰੂ ਨਾਨਕ ਨੇ ਆਪਣੀ ਜੋਤ ਲਹਿਣਾ ਜੀ ਵਿੱਚ ਰੱਖੀ ਆ। ਉਹ ਕੋਈ ਜੋਤ ਜਗਾ ਕੇ ਦੀਵਾ ਨਹੀਂ ਰੱਖਿਆਗਾ, ਉਹਨੇ ਆਪਣਾ ਗਿਆਨ ਹੀ ਉਹਨਾਂ ਦੇ ਵਿੱਚ ਰੱਖਿਆ। ਕਹੋ ਸਤਨਾਮ ਸ੍ਰੀ। ਔਰ ਉਹੀ ਗਿਆਨ ਅੱਗੇ ਤੋਂ ਅੱਗੇ ਚੱਲਦਾ ਹੋਇਆ ਸਾਡੇ ਤੱਕ ਹੁਣ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਰੂਪ 'ਚ ਹੈ। ਤਾਂ ਹੁਣ ਗੁਰਬਾਣੀ ਵਿੱਚ ਗਿਆਨ ਹੀ ਹੈ ਨਾ, ਸਾਡਾ ਜੀਵਨ ਜਾਚ ਦਾ, ਜੀਵਨ ਜਿਉਣ ਦਾ ਗਿਆਨ ਹੀ ਤਾਂ ਗੁਰਬਾਣੀ ਵਿੱਚ ਹੈ। ਤਾਂ ਦਸਵੇਂ ਪਾਤਸ਼ਾਹ ਨੇ ਉਹ ਜੋਤ ਗੁਰੂ ਗ੍ਰੰਥ ਸਾਹਿਬ ਵਿੱਚ ਰੱਖ ਦਿੱਤੀ, ਪੰਜਾਂ ਪਿਆਰਿਆਂ ਵਿੱਚ ਰੱਖ ਦਿੱਤੀ। ਕਹੋ ਸਤਨਾਮ ਸ੍ਰੀ। ਤਾਂ ਇਸ ਤਰ੍ਹਾਂ ਖਾਲਸਾ ਪੰਥ ਨੂੰ ਸਾਜ ਕੇ ਆਤਮਾ ਗ੍ਰੰਥ ਤੇ ਸਰੀਰ ਮੇਰਾ ਪੰਥ ਜਾਣੋ ਦਾ ਹੁਕਮ ਵੀ ਦਿੱਤਾ। ਕਿਤੇ ਵੀ ਗੱਲ ਕਲੀਅਰ ਕਰਕੇ ਛੱਡੀ ਆ, ਕਿਤੇ ਵੀ ਅੱਧੀ ਗੱਲ ਨਹੀਂ ਛੱਡੀ, ਅਧੂਰੀ ਨਹੀਂ ਛੱਡੀ। ਇਹ ਹੁਣ ਸਾਡੀ ਸੋਚ ਕਿੱਥੋਂ ਤੱਕ ਪਹੁੰਚਦੀ ਹੈ, ਓਨਾ ਕੁ ਸਾਨੂੰ ਸੋਝੀ ਆ ਜਾਂਦੀ ਹੈ। ਆਪ ਆਪਣੀ ਬੁੱਧ ਹੈ ਜੇਤੀ, ਵਰਨਤ ਭਿੰਨ ਭਿੰਨ ਤੁਹਿ ਤੇਤੀ, ਤੁਮਰਾ ਲਖਾ ਨਾ ਜਾਏ ਪਸਾਰਾ, ਕਿਹ ਬਿਧ ਸਜਾ ਪ੍ਰਥਮ ਸੰਸਾਰਾ। ਤਾਂ ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਦੈ ਚਾਨਣ ਸਭ ਮਹਿ ਚਾਨਣ ਹੋਏ। ਹਾਂ, ਉਸ ਜੋਤ ਨੂੰ, ਉਸ ਗਿਆਨ ਰੂਪੀ ਜੋਤ ਨੂੰ ਜਾਣਨ ਦੀ ਲੋੜ ਹੈ ਗੁਰੂ ਦੀ।
ਗੁਰਸਾਖੀ ਜੋਤ ਪ੍ਰਗਟ ਹੋਏ, ਜੋ ਤਿਸ ਭਾਵੈ ਸੋ ਆਰਤੀ ਹੋਏ। ਹਰ ਚਰਨ ਕਮਲ ਮਕਰੰਦ ਲੋਭਿਤ ਮਨੋ ਅਨਦਿਨੋ ਮੋਹਿ ਆਹੀ ਪਿਆਸਾ। ਹਰੀ ਦੇ ਚਰਨਾਂ ਦੀ ਧੂੜ ਹੀ ਮੇਰੇ ਵਾਸਤੇ ਮਕਰੰਦ ਹੈ। ਮਕਰੰਦ ਕੀ ਹੁੰਦੀ ਹੈ? ਫੁੱਲਾਂ ਦੇ ਵਿਚਾਲੇ ਨਾ ਡੰਡੀਆਂ ਜਿਹੀਆਂ ਹੁੰਦੀਆਂ, ਉਹਨਾਂ ਉੱਤੇ ਇੱਕ ਪਾਊਡਰ ਜਿਹਾ ਹੁੰਦਾ, ਉਹਨੂੰ ਮਕਰੰਦ ਕਹਿੰਦੇ ਆ। ਉਹਦੇ ਵਿੱਚ ਫੁੱਲਾਂ ਦੇ ਪੌਦੇ ਦਾ ਬੀਜ ਹੁੰਦਾ ਅਸਲ ਵਿੱਚ। ਜਦੋਂ ਫੁੱਲ ਦੇ ਵਿਚਾਲੇ ਆ ਕੇ ਭੌਰੇ ਤਿਤਲੀਆਂ ਬੈਠਦੇ ਆ ਨਾ, ਉਹ ਪਾਊਡਰ ਉਹਨਾਂ ਦੇ ਪੈਰਾਂ ਨੂੰ ਲੱਗ ਜਾਂਦਾ ਤੇ ਫਿਰ ਜਾ ਕੇ ਦੂਜੇ ਫੁੱਲ ਤੇ ਬੈਠਦੇ ਆ। ਇਸ ਤਰ੍ਹਾਂ ਦੋਨਾਂ ਦਾ ਆਦਾਨ ਪ੍ਰਦਾਨ ਹੋਣ ਕਰਕੇ ਉਹਨਾਂ ਫੁੱਲਾਂ ਤੋਂ ਅੱਗੇ ਬੀਜ ਬਣਦੇ ਆ ਫੁੱਲਾਂ ਵਾਲੇ ਪੌਦਿਆਂ ਦੇ। ਤੁਸੀਂ ਸੁਣਿਆ ਹੋਣਾ ਪਪੀਤੇ ਬਾਰੇ, ਕਹਿੰਦੇ ਪਪੀਤੇ ਨੂੰ ਫਲ ਤਾਂ ਲੱਗਦਾ ਜੇ ਘੱਟੋ ਘੱਟ ਦੋ ਪਪੀਤੇ ਇਕੱਠੇ ਲਾਏ ਹੋਣ, ਜੋੜਾ ਲੱਗਿਆ ਹੋਵੇ। ਮਤਲਬ ਭੌਰੇ ਤਿਤਲੀਆਂ, ਉਹਨਾਂ ਦਾ ਪਾਊਡਰ, ਉਹਨਾਂ ਦਾ ਪਰਾਗ ਹੈ ਜਿਹੜਾ ਉਧਰੋਂ ਚੱਕਦੇ ਆ, ਉਧਰ ਲਾਉਂਦੇ ਆ, ਉਧਰੋਂ ਚੱਕਦੇ ਆ, ਉਧਰ ਲਾਉਂਦੇ ਆ, ਫਿਰ ਪਪੀਤੇ ਬਣਦੇ ਆ। ਕਹੋ ਸਤਨਾਮ। ਹਾਂ, ਸਤਿਗੁਰ ਦੇ ਚਰਨਾਂ ਦੀ ਧੂੜ ਹੀ ਮੇਰਾ ਪਰਾਗ ਹੈ। ਹਰ ਚਰਨ ਕਮਲ ਮਕਰੰਦ ਲੋਭਿਤ ਮਨੋ ਅਨਦਿਨੋ ਮੋਹਿ ਆਹੀ ਪਿਆਸਾ। ਮੈਨੂੰ ਇਹੋ ਹੀ ਪਿਆਸ ਲੱਗੀ ਰਹਿੰਦੀ ਹੈ। ਕਿਰਪਾ ਜਲ ਦੇਹ ਨਾਨਕ ਸਾਰੰਗ ਕੋ। ਇਹ ਨਾਨਕ ਰੂਪੀ ਪਪੀਹਾ ਪਪੀਹੇ ਦੀ ਤਰ੍ਹਾਂ ਤੇਰੇ ਕੋਲੋਂ ਤੇਰੀ ਕਿਰਪਾ ਦੀ ਬੂੰਦ ਮੰਗਦਾ। ਕਿਣਕਾ ਏਕ ਜੇ ਜੀਅ ਵਸਾਵੇ, ਉਹ ਕਿਣਕਾ, ਉਹ ਕਿਣਕਾ, ਕਿਣਕਾ ਬਾਹਰ ਨਹੀਂ, ਉਹ ਕਿਣਕਾ ਅੰਦਰੋਂ ਮਿਲਣਾ ਨਾਮ ਜਪ ਕੇ। ਨਾਨਕੀ ਅੰਮ੍ਰਿਤ ਏਕ ਹੈ, ਦੂਜਾ ਅੰਮ੍ਰਿਤ ਨਾਹੀ। ਨਾਨਕੀ ਅੰਮ੍ਰਿਤ ਮਨੈ ਮਾਹੇ, ਪਾਈਐ ਗੁਰ ਪ੍ਰਸਾਦ। ਕਿਣਕਾ ਏਕ ਜੇ ਜੀਅ ਵਸਾਵੈ, ਤਾ ਕੀ ਮਹਿਮਾ ਗਣੀ ਨਾ ਆਵੈ। ਚਾਤ੍ਰਿਕ ਪਪੀਹਾ ਸਵਾਂਤੀ ਬੂੰਦ ਮੰਗਦਾ, ਮੈਂ ਤੇਰੇ ਕੋਲੋਂ ਅੰਮ੍ਰਿਤ ਦੀ ਬੂੰਦ ਮੰਗਦਾ। ਕਿਰਪਾ ਜਲ ਦੇਹ ਨਾਨਕ ਸਾਰੰਗ ਕੋ, ਹੋਏ ਜਾ ਤੇ ਤੇਰਾ ਨਾਇ ਵਾਸਾ, ਤਾਂ ਕਿ ਮੈਂ ਵੀ ਤੇਰੇ ਵਿੱਚ ਸਮਾ ਜਾਵਾਂ। ਆਓ, ਇਸੇ ਤਰ੍ਹਾਂ ਦਾ ਹੀ ਰਾਸ ਲੀਲਾ, ਰਾਸ ਲੀਲਾ ਦੇ ਪਰਥਾਏ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕੀ ਬਖਸ਼ਿਸ਼ ਕਰਦੇ ਆ, ਆਰੰਭ ਕਰੀਏ। ਉਸ ਤੋਂ ਪਹਿਲਾਂ ਗੁਰੂ ਕਾ ਬਖਸ਼ਿਆ ਫਤਿਹ ਦਾ ਨਾਅਰਾ ਕਰੋ ਬੁਲੰਦ, ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।